ਭੰਗੂ ਪ੍ਰਾਪਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਲਈ ਅਸੀਂ ਨਵੀਂ ਵੀਡੀਓ ਲੈ ਕੇ ਆਏ ਹਾਂ। ਬਹੁਤ ਹੀ ਵਧੀਆ ਮੁਲਤਾਨੀਆ ਰੋਡ, ਗੁਰੂ ਨਾਨਕ ਨਗਰ, ਕੋਠੀ 122 ਗਜ ਦੀ, ਡਬਲ ਸਟੋਰੀ। ਡਿਮਾਂਡ ਇਹਨਾਂ ਦੀ 60 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। ਕੋਠੀ ਦੇ ਵਿੱਚ ਬਹੁਤ ਹੀ ਵਧੀਆ ਕੰਮ ਹੋਇਆ ਵਾ ਤੇ ਗਲੀ ਵੀ 30 ਫੁੱਟੀ ਹੈ। ਜੋ ਵੀ ਇਹ ਕੋਠੀ ਦੇ ਮੂਹਰੇ ਗਲੀ ਲੱਗਦੀ ਹੈ, ਉਹ 30 ਫੁੱਟੀ ਗਲੀ ਹੈ। ਬਹੁਤ ਹੀ ਵਧੀਆ ਲੋਕੇਸ਼ਨ ਤੇ ਹੈ ਤੇ ਬਹੁਤ ਹੀ ਵਧੀਆ ਕੋਠੀ ਦੇ ਵਿੱਚ ਕੰਮ ਹੋਇਆ ਵਾ। ਕੱਪ ਬੋਰਡ ਦਾ ਕੰਮ ਬਹੁਤ ਵਧੀਆ ਹੋਇਆ। ਫਰੰਟ ਤੇ ਬਾਥਰੂਮ ਆ ਗਿਆ ਜੀ। ਬਾਥਰੂਮ ਦਾ ਕੰਮ ਵੀ ਬਹੁਤ ਵਧੀਆ ਹੋਇਆ ਹੋਇਆ। ਪੋਰਚ ਖੁੱਲ੍ਹਾ ਹੈ, ਗੱਡੀ ਵੜਦੀ ਹੈ ਬਹੁਤ ਵਧੀਆ ਅੰਦਰ। ਤੇ ਆਹ ਲੌਬੀ ਆ ਗਈ, ਖੁੱਲ੍ਹੀ ਲੌਬੀ ਹੈ। ਬਹੁਤ ਹੀ ਵਧੀਆ ਕੋਠੀ ਦੇ, ਬਾਕੀ ਤੁਸੀਂ ਦੇਖ ਹੀ ਰਹੇ ਆ ਜੀ ਕੋਠੀ ਦੇ ਵਿੱਚ ਕੰਮ ਹੋਇਆ ਵਾ। ਆਹ ਡਰਾਇੰਗ ਰੂਮ ਆ ਗਿਆ ਜੀ। ਡਰਾਇੰਗ ਰੂਮ ਦਾ ਵੀ ਬਹੁਤ ਵਧੀਆ ਕੰਮ ਹੋਇਆ ਵਾ। ਸਾਹਮਣੇ ਡਰਾਇੰਗ ਰੂਮ ਦੇ ਵਿੱਚ LCD ਲੱਗੀ ਵੀ ਹੈ। ਆਹ ਝੂਮਰ ਲੱਗਿਆ, ਬਹੁਤ ਵਧੀਆ ਇਹਦਾ ਕੰਮ ਹੋਇਆ ਵਾ ਜੀ ਕੋਠੀ ਦਾ। LCD panel ਲੱਗਿਆ ਹੋਇਆ, ਕਪਬੋਰਡ ਦਾ ਕੰਮ ਹੋਇਆ ਹੋਇਆ। ਕੋਠੀ ਵੀ ਬਹੁਤ ਵਧੀਆ ਬਣੀ ਵੀ ਹੈ। ਡਿਮਾਂਡ ਇਹਨਾਂ ਦੀ 60 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਕੋਠੀ ਦੇ ਵਿੱਚ ਦੋ ਬੈੱਡਰੂਮ ਹੈ, ਕਿਚਨ ਹੈ, ਲੌਬੀ ਹੈ ਤੇ ਡਰਾਇੰਗ ਰੂਮ ਹੈ। ਸਾਰੀ ਕੋਠੀ ਦੇ ਵਿੱਚ ਥੱਲੇ ਵਾਲੇ ਪਾਸੇ ਦੋਨੇ ਬੈੱਡਰੂਮ ਦੇ ਵਿੱਚ ਬੈੱਡਰੂਮ ਫਿਕਸ ਹੈ। ਜੋ ਵੀ ਬੈੱਡ ਇਹਦੇ ਵਿੱਚ ਲੱਗੇ ਹੋਏ ਆ, ਉਹ ਫਿਕਸ ਬੈੱਡ ਹੈ। ਬਹੁਤ ਹੀ ਵਧੀਆ ਕੰਮ ਹੋਇਆ ਵਾ। ਆਹ ਕਿਚਨ ਦਾ ਕੰਮ ਦੇਖੋ ਤੁਸੀਂ, ਕਪਬੋਰਡ ਦਾ ਬਹੁਤ ਵਧੀਆ ਹੋਇਆ ਵਾ। ਟਾਇਲ ਦਾ ਕੰਮ, ਪੱਥਰ ਦਾ ਕੰਮ ਬਹੁਤ ਵਧੀਆ, ਰੰਗ ਰੋਗਨ ਦਾ ਕੰਮ ਬਹੁਤ ਵਧੀਆ ਹੋਇਆ ਵਾ। ਆਹ ਬੈੱਡਰੂਮ ਆ ਗਿਆ ਜੀ ਤੇ ਬੈੱਡਰੂਮ ਦੇ ਵਿੱਚ ਵੀ ਬਹੁਤ ਵਧੀਆ ਸ਼ੌਂਕ ਨਾਲ ਕੰਮ ਕੀਤਾ ਵਾ। ਬਾਕੀ ਤੁਸੀਂ ਦੇਖ ਹੀ ਰਹੇ ਆ ਕੋਠੀ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ, ਤੇ Instagram ਤੇ ਵੀ ਫੋਲੋ ਕਰ ਦਿਓ।
ਤੁਸੀਂ ਮੇਰੇ ਪਾਪਾ ਦੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤਾਂ ਕਿ ਸਾਡੀ ਵੀਡੀਓ ਤੁਹਾਡੇ ਤੱਕ ਵੀ ਪਹੁੰਚ ਸਕੇ।
ਬਹੁਤ ਹੀ ਵਧੀਆ ਕੋਠੀ ਦਾ ਕੰਮ ਹੋਇਆ ਹੋਇਆ ਕੋਠੀ ਦੇ ਵਿੱਚ। ਬਾਕੀ ਤੁਸੀਂ ਦੇਖ ਹੀ ਰਹੇ ਆ ਕਾਬੋਰਡ ਦਾ ਕੰਮ, ਬਾਥਰੂਮ, ਜੋ ਵੀ ਇਹਦੇ ਵਿੱਚ ਡਰੈਸਿੰਗ ਰੂਮ, ਬਹੁਤ ਵਧੀਆ ਕੋਠੀ ਦਾ ਕੰਮ ਹੋਇਆ ਹੈ ਜੀ।
ਉਹ ਚਿੱਟੀ ਜਿਹੀ ਗੱਡੀ।
ਬਾਥਰੂਮ ਦੇ ਵਿੱਚ ਵੀ ਬਹੁਤ ਵਧੀਆ ਕੰਮ ਹੋਇਆ, ਟਾਇਲ ਦਾ, ਪੱਥਰ ਦਾ। ਆ ਜਾਲ ਆ ਗਿਆ ਜੀ, ਇੱਥੇ ਜਾਲ ਪਾਇਆ ਵਾ। ਡਬਲ ਸਟੋਰੀ ਕੋਠੀ ਹੈ, ਬਹੁਤ ਸੋਹਣੀ ਕੋਠੀ ਬਣੀ ਵੀ ਹੈ 122 ਗਜ ਦੇ ਵਿੱਚ, ਗੁਰੂ ਨਾਨਕ ਨਗਰ, ਮਲਤਾਨੀਆ ਰੋਡ। ਡਿਮਾਂਡ ਇਹਨਾਂ ਦੀ 60 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। ਆਜੋ ਫਿਰ ਆਪਾਂ ਉੱਪਰਲਾ ਪੋਰਸ਼ਨ ਦਿਖਾਉਣੇ ਆ ਜੀ ਤੁਹਾਨੂੰ। ਬਹੁਤ ਹੀ ਸੋਹਣਾ ਉੱਪਰਲਾ ਪੋਰਸ਼ਨ ਬਣਿਆ ਹੋਇਆ। ਜਿਵੇਂ ਆਪਾਂ ਥੱਲੇ ਦੇਖਿਆ, ਐਵੇਂ ਹੀ ਉੱਪਰਲਾ ਪੋਰਸ਼ਨ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਸ਼ੌਂਕ ਨਾਲ ਕੰਮ ਕੀਤਾ, ਕੋਠੀ ਵੇਚਣ ਵਾਸਤੇ ਨਹੀਂ ਸੀ ਕੋਈ ਬਣਾਈ ਇਹਨਾਂ ਨੇ, ਤੇ ਕੋਈ ਸੌ ਪ੍ਰੋਬਲਮ ਹੁੰਦੀ ਹੈ ਕਿ ਕੋਠੀ ਵੇਚਣ ਦੀ। ਆ ਬੈੱਡਰੂਮ ਆ ਗਿਆ ਜੀ, ਬੈੱਡਰੂਮ ਨਾਲ ਬਾਥਰੂਮ ਅਟੈਚ ਹੈ। ਇਹ ਬੈੱਡਰੂਮ ਆ ਗਿਆ ਜੀ ਉੱਪਰਲਾ ਪੋਰਸ਼ਨ ਦੇ ਵਿੱਚ, ਤੇ ਬਾਥਰੂਮ ਦਾ ਕੰਮ ਬਹੁਤ ਸੋਹਣਾ ਹੋਇਆ ਵਾ ਇਹਦੇ ਵਿੱਚ ਵੀ। ਅਟੈਚ ਬਾਥਰੂਮ ਹੈ, ਗੀਜ਼ਰ ਥੱਲੇ ਵੀ ਲੱਗਿਆ, ਉੱਪਰ ਵੀ ਲੱਗਿਆ। ਜੋ ਵੀ ਇਹਦੇ ਵਿੱਚ ਫਿਟਿੰਗ ਦਾ ਕੰਮ ਹੋਇਆ ਵਾ, ਗੀਜ਼ਰ ਦਾ ਕੰਮ ਆ ਥੱਲੇ ਬੈੱਡਰੂਮ ਦਾ, ਉੱਪਰਲੇ ਪੋਰਸ਼ਨ ਦੇ ਵਿੱਚ ਬੈੱਡਰੂਮ ਨਹੀਂ ਨਾਲ, ਥੱਲੇ ਵਾਲੇ ਪੋਰਸ਼ਨ ਦੇ ਵਿੱਚ ਜੋ ਵੀ ਫਿਟਿੰਗ ਕਪਬੋਰਡ ਬੈੱਡਰੂਮ ਨਾਲ ਹੈ ਇਹਦੇ। ਆਹ ਕਿਚਨ ਆ ਗਿਆ ਜੀ ਉੱਪਰਲੇ ਪੋਰਸ਼ਨ ਦੇ ਵਿੱਚ, ਤੇ ਆਹ ਲੌਬੀ ਖੁੱਲ੍ਹੀ ਆ ਗਈ। ਆ ਬਾਹਰਲੇ ਪਾਸੇ ਆ ਗਿਆ ਜੀ, ਵਿਹੜਾ ਆ ਗਿਆ, ਤੇ ਉੱਪਰ ਵੀ ਇਹਦੇ ਵਿੱਚ ਪੌੜੀਆਂ ਜਾਂਦੀਆਂ ਜੀ। ਬਹੁਤ ਹੀ ਸੋਹਣਾ ਪੋਰਸ਼ਨ ਬਣਿਆ ਹੋਇਆ। ਡਿਮਾਂਡ ਇਹਨਾਂ ਦੀ 60 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਮਲਤਾਨੀਆ ਰੋਡ, ਗੁਰੂ ਨਾਨਕ ਨਗਰ, 122 ਗਜ ਦੀ ਕੋਠੀ ਹੈ, ਬਹੁਤ ਹੀ ਸੋਹਣੀ ਬਣੀ ਵੀ ਹੈ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।